ਬਲਾਚੌਰ ਦੇ ਗੜਸ਼ੰਕਰ ਬਾਈਪਾਸ ਤੇ ਇੱਕ ਜ਼ਬਰਦਸਤ ਬਲੈਰੋ ਗੱਡੀ ਤੇ ਬੱਸ ਦਰਮਿਆਨ ਆਹਮੋ ਸਾਹਮਣੇ ਅੱਜ ਸਵੇਰੇ ਤੜਕਸਾਰ, ਮਤਲਬ ਬੁੱਧਵਾਰ, ਜ਼ਬਰਦਸਤ ਟੱਕਰ ਹੋ ਗਈ। ਔਰ ਤੁਸੀਂ ਦੇਖ ਸਕਦੇ ਹੋ, ਬੱਸ ਨੂੰ ਦੇਖ ਕੇ ਅੰਦਾਜ਼ਾ ਲਗਾਓ ਕਿ ਜ਼ਬਰਦਸਤ ਟੱਕਰ ਇੰਨੀ ਜ਼ਿਆਦਾ ਸੀ ਕਿ ਬੱਸ ਤੇ ਗੱਡੀ ਦੇ ਅਗਲੇ ਹਿੱਸੇ ਦੇ ਪਰਖੱਚੇ ਉੱਡ ਗਏ। ਔਰ ਤੁਸੀਂ ਆ ਗੱਡੀ ਦੀਆਂ ਤਸਵੀਰਾਂ ਦੇਖ ਪਾ ਰਹੇ ਹੋ ਔਰ ਦੇਖ ਪਾ ਰਹੇ ਹੋ ਕਿ ਗੱਡੀ ਜਿਹੜੀ ਆ ਅੱਗੇ ਤੋਂ ਬਿਲਕੁਲ ਜਿਹੜੀ ਹੈਗੀ ਆ ਉਹ ਉਹਦੇ ਪਰਖੱਚੇ ਉੱਡ ਚੁੱਕੇ ਨੇ ਔਰ ਤੁਸੀਂ ਦੇਖ ਪਾ ਰਹੇ ਹੋ। ਔਰ ਇਹ ਵੀ ਸਾਨੂੰ ਜੋ ਤਸਵੀਰਾਂ ਆਈਆਂ, ਵੀਡੀਓ ਆਈ ਆ, ਔਰ ਇਹ ਵੀ ਪਤਾ ਲੱਗਾ ਕਿ ਜਿਹੜੀ ਇਹ ਗੱਡੀ ਸੀ, ਇਸ ਦੇ ਵਿੱਚ ਕੋਈ ਇੱਕ ਡਾਕਟਰ ਸੀ ਜੋ ਇਸ ਗੱਡੀ ਨੂੰ ਚਲਾ ਰਿਹਾ ਸੀ। ਤੇ ਪਰ ਮਾਲਕ ਦੀ ਕਿਰਪਾ ਇਹ ਰਹੀ, ਗੱਡੀ ਔਰ ਬੱਸ ਦਾ ਬੇਸ਼ੱਕ ਨੁਕਸਾਨ ਹੋਇਆ। ਉਹ ਤੁਸੀਂ ਦੇਖ ਪਾ ਰਹੇ ਹੋ ਸਾਹਮਣੇ ਬੱਸ, ਜਦੋਂ ਇਹ ਟੱਕਰ ਹੋਈ ਤਾਂ ਇਹ ਬੱਸ ਸਿੱਧੀ ਜਾ ਕੇ ਦਰਖਤ ਦੇ ਜਾਣ ਨਾਲ ਜਾ ਟਕਰਾਈ। ਔਰ ਆਹ ਗੱਡੀ ਤੁਸੀਂ ਦੇਖ ਸਕਦੇ ਹੋ, ਗੱਡੀ ਦੀ ਹਾਲਤ ਜਿਹੜੀ ਆ ਉਹ ਕਿੰਨੀ ਜਿਹੜੀ ਹੈਗੀ ਆ ਖਰਾਬ ਹੈਗੀ ਆ। ਔਰ ਬੱਸ ਦਾ ਡਰਾਈਵਰ ਔਰ ਜਿਹੜਾ ਇਹ ਗੱਡੀ ਦੇ ਵਿੱਚ ਚਾਲਕ ਸੀ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਹੈਗੀ ਆ, ਦੋਨਾਂ ਦਾ ਬਚਾਅ ਹੋ ਗਿਆ ਔਰ ਬਿਲਕੁਲ ਮਾਮੂਲੀ ਸੱਟਾਂ ਉਹਨਾਂ ਨੂੰ ਲੱਗੀਆਂ ਹੈਗੀਆਂ ਆ।
ਬਲੈਰੋ ਗੱਡੀ ਜਿਹੜੀ ਹੈਗੀ ਆ, ਉਹ ਜੰਮੂ ਕਸ਼ਮੀਰ ਵੱਲ ਤੋਂ ਅਸਾਮ ਦਾ ਨੰਬਰ ਹੈਗਾ ਆ।
ਔਰ ਤੁਸੀਂ ਹਾਦਸਾ ਦੇਖ ਕੇ ਦੇਖ ਸਕਦੇ ਹੋ ਕਿ ਇੰਨਾ ਭਿਆਨਕ ਹਾਦਸਾ ਸੀ ਕਿ ਲੱਗਦਾ ਨਹੀਂ ਸੀਗਾ ਕਿ ਕਿਸੇ ਨੂੰ ਮਾਮੂਲੀ ਸੱਟਾਂ ਲੱਗੀਆਂ ਹੋਣਗੀਆਂ। ਪਰ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਕਹਿੰਦੇ ਨੇ ਕਿ ਹਾਦਸਾ ਜਿੱਡਾ ਮਰਜ਼ੀ ਜ਼ਬਰਦਸਤ ਹੋਵੇ, ਪਰ ਜਦ ਉਸ ਮਾਲਕ ਦੀ ਕਿਰਪਾ ਹੋਵੇ ਤੇ ਬਚਾਅ ਹੋ ਜਾਂਦਾ ਹੈਗਾ। ਔਰ ਤੁਸੀਂ ਆ ਦੇਖ ਸਕਦੇ ਹੋ ਕਿ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ ਅਗਲੇ ਹਿੱਸੇ ਦੇ, ਔਰ ਆਹ ਟੁੱਟ ਗੱਡੀ ਦਾ ਜੋ ਸਮਾਨ ਸੀ ਟੁੱਟ ਕੇ ਕਾਫੀ ਦੂਰ ਦੂਰ ਤੱਕ ਜਿਹੜਾ ਜਾ ਚੁੱਕਾ ਆ। ਔਰ ਇਹ ਸਾਨੂੰ ਜਿਹੜੀ ਆ ਵੀਡੀਓ ਆਈ ਹੈਗੀ ਆ ਔਰ ਤੁਸੀਂ ਦੇਖ ਪਾ ਰਹੇ ਹੋ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।